ਗਾਲਾਂ ਕੱਢੀ ਜਾਂਦਾ ਬਾਪੂ, ਬਹੁਤ ਮੰਦੇ ਸ਼ਬਦ ਬੋਲ ਰਿਹਾ। ਬਾਪੂ ਨੂੰ ਦੋ ਸਾਲ ਹੋ ਗਏ ਸੀ ਉੱਥੇ ਭੋਲੇ ਸ਼ੰਕਰ ਦੇ ਮੰਦਰ ਦੇ ਬਾਹਰ ਥੜੇ ਤੇ ਪਏ ਨੇ।
ਦੂਜਾ ਵਾਰ ਸੱਤਿਆ। ਓਏ।
ਗਾਲ ਛੱਡ, ਗਾਲ ਨਹੀਂ ਕੱਢੀ ਦੀ। ਤੂੰ ਗਾਲਾਂ ਕੱਢੀ ਜਾਂਦਾ ਵੀ ਮੈਨੂੰ ਜਾਣ ਦੋ, ਜਾਣ ਦੋ, ਜਾਏਂਗਾ ਕਿੱਥੇ?
ਆਪੇ ਘਰ ਜਾਵਾਂਗਾ।
ਕਿਤ ਕਰ ਕਿਵੇਂ ਜਾਏਂਗਾ? ਤੁਰ ਤਾਂ ਹੁੰਦਾ ਨਹੀਂਗਾ।
ਚੱਲਾਂਗਾ ਫੇਰ ਦੂਜੇ ਤੇ ਚੱਲਾਂਗਾ।
ਚੱਲ ਦਿਖਾ ਫਿਰ ਤੁਰ ਕੇ ਚੱਲ। ਬਾਪੂ ਪੈਰ ਗਲੇ ਪਏ ਸੀ, ਤੈਨੂੰ ਤਾਂ ਲਿਆਏ ਵੀ ਤੇਰਾ ਇਲਾਜ ਹੋ ਜੂ। ਨਾਤੇ ਨਾਤੇ ਨੂੰ ਕਿੰਨਾ ਟਾਈਮ ਹੋ ਗਿਆ?
ਉਹ ਆਪੇ ਆਪੇ ਕਰ
ਦੇਖ ਬਾਪੂ ਕਿੰਨੇ ਗੰਦੇ ਕੱਪੜੇ ਪਾਏ ਆ ਬਾਪੂ।
ਆ ਪਾਏ ਤੰਦਰੁਸਤ ਨਹੀਂ ਪਾਏ।
ਖਾ ਨਹੀਂ ਸਕਦੇ ਬਾਪੂ ਦੇ ਪੈਰਾਂ 'ਚੋਂ ਖੂਨ ਕਿਵੇਂ ਚੋਈ ਜਾਂਦਾ, ਮੱਖੀਆਂ ਕਿਵੇਂ ਬੈਠੀਆਂ। ਵੀਡੀਓ ਜਿਹੜੀ ਵੀਰੇ ਨੇ ਭੇਜੀ ਸੀ ਉਹ 'ਚ ਕੀੜੇ ਕਿਵੇਂ ਪਏ ਹੋਏ ਸੀਗੇ।
ਆ ਵੇਖੋ ਜੀ, ਇਹਨਾਂ ਦੇ ਪੈਰ ਦੇ ਉੱਤੇ ਬਹੁਤ ਜ਼ਿਆਦਾ ਕੀੜੇ ਚੱਲ ਰਹੇ ਨੇ।
ਸਾਰਾ ਮਸਲਾ ਹੈਗਾ ਆ ਜਾਇਦਾਦ ਦਾ।
ਅੱਛਾ ਜੀ।
ਇਹ ਮਰੇ ਸਭ ਕੁਝ।
ਉਹ ਕਿੱਥੇ ਆ ਘਰ? ਇਧਰ ਨੂੰ ਹੋ ਜਾਓ।
ਘਰ ਜਿੱਥੇ ਪਿਆ ਨਾ, ਉਹਦੇ ਅਗਲੇ ਬੰਨੇ ਗਲੀ 'ਚ ਕਹਿੰਦੇ ਘਰ ਆ ਇਹਦਾ।
ਹਾਂ,
ਇਹਨੂੰ ਕੋਈ ਸਾਂਭਣ ਵਾਲਾ ਨਹੀਂ, ਕੋਈ ਪੁੱਛਣ ਵਾਲਾ ਨਹੀਂ ਗਾ। ਉਹ ਕੋਈ ਇਹਨੂੰ ਰੋਟੀ ਦੇਣ ਵੀ ਨਹੀਂ ਆਉਂਦਾ।
ਜੈ ਪਾ ਕੇ ਦੋਨੇ
ਉਹ ਸਾਹਮਣੇ ਮੰਦਿਰ 'ਚ ਕੋਈ ਆਉਂਦਾ ਹੈ, ਬਿਸਕੁਟ ਦਾ ਪੈਕਟ ਦੇ ਗਿਆ, ਚਾਹ ਦੇ ਗਿਆ। ਕਹਿੰਦੇ ਸਵੇਰੇ ਸੰਗਤ ਨੇ ਮੰਦਿਰ ਆਉਣਾ ਹੁੰਦਾ ਹੈ ਤੇ ਸਵੇਰੇ ਸਵੇਰੇ ਹੀ ਬਾਪੂ ਆਪਦਾ ਲਾ ਕੇ ਬਹਿ ਜਾਂਦਾ ਤੇ ਜਨਾਨੀਆਂ ਆਉਂਦੀਆਂ, ਸੰਗਤ ਬੜੀ ਪਰੇਸ਼ਾਨ ਹੁੰਦੀ ਆ।
ਗਾਲਾਂ ਕੱਢਦਾ
ਮੈਂ ਆਊਂਗਾ ਪਾਗਲ ਉਹ ਚੰਗੀ ਆ।
ਬਾਪੂ। ਨਹੀਂ, ਗਾਲਾਂ ਨਹੀਂ ਕੱਢਣੀਆਂ, ਗਲਤ ਨਹੀਂ ਬੋਲਣਾ। ਚਿਹਰਾ ਜ਼ਰੂਰ ਤੁਸੀਂ ਧਿਆਨ ਨਾਲ ਦੇਖ ਲਵੋ। ਬਾਪੂ ਪੰਜਾਬੀ ਬੋਲਦਾ ਵਾ। ਹੁਣ ਇਹਦੇ ਭੈਣ ਭਰਾ ਬੱਚੇ, ਬਾਪੂ ਦੱਸਦਾ ਮੇਰੇ ਇੱਕ ਬੇਟਾ ਵੀ ਆ। ਜੇ ਸਾਡੀ ਕੋਈ ਵੀਡੀਓ ਦੇਖਦਾ, ਸਾਡੇ ਇਹਨਾਂ ਨੰਬਰਾਂ ਤੇ ਸੰਪਰਕ ਜ਼ਰੂਰ ਕਰੋ।
ਗੁਰੂ ਬਾਜ਼ਾਰ ਮੰਦਰ ਦੇ ਲਾਗੇ। ਕੀ ਨਾਂ ਹੈ ਮੰਦਰ ਦਾ? ਜੈਨ ਮੰਦਰ,
ਜੈਨ ਧਰਮਸ਼ਾਲਾ, ਜੈਨ ਧਰਮਸ਼ਾਲਾ
ਜਮਾਂਦਾਰ ਦੀ ਹਵੇਲੀ ਲਾਗੇ, ਗੁਰੂ ਬਾਜ਼ਾਰ ਦੇ ਲਾਗੇ,
ਭਾਈ, ਹਵੇਲੀ ਜਮਾਦਾਰ ਅੰਦਰ, ਹਵੇਲੀ ਜਮਾਦਾਰ, ਜੈਨ ਧਰਮਸ਼ਾਲਾ।
ਜੈਨ ਧਰਮਸ਼ਾਲਾ ਦੇ ਲਾਗੇ। ਆ ਵੇਖੋ ਜੀ, ਇਹਨਾਂ ਦੇ ਪੈਰ ਦੇ ਉੱਤੇ ਬਹੁਤ ਜ਼ਿਆਦਾ ਕੀੜੇ ਚੱਲ ਰਹੇ ਨੇ। ਆ ਦੇਖੋ, ਇਹ ਬਜ਼ੁਰਗ ਇੱਥੇ ਲੇਟੇ ਹੋਏ ਨੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਗਾਲਾਂ ਕੱਢੀ ਜਾਂਦਾ ਤੂੰ।
ਵਾਹ ਜੀ ਖਾਣ ਕਮਰੇ ਮੈਂ ਬੱਚਾ ਮੈਂ ਬੱਚਾ ਵੀ ਨਹੀਂ।
ਨਾ ਯਾਰ, ਗਾਲਾਂ ਨਾ ਕੱਢ ਯਾਰ ਬਾਪੂ। ਤੁਹਾਡੇ ਬੱਚੇ ਕਿੱਥੇ ਆ?
ਘਰ।
ਤੁਹਾਡੇ ਬੱਚੇ ਕਿੱਥੇ ਆ? ਤੁਹਾਡਾ ਪਰਿਵਾਰ ਕਿੱਥੇ ਆ ਬਾਪੂ?
ਮੈਂ ਜਿੰਦਾ ਵਾ।
ਛਿੰਦਾ।
ਆਓ।
ਤੇ ਤੁਹਾਡੇ ਪਿਤਾ ਜੀ ਦਾ ਕੀ ਨਾਂ?
ਮੈਂ ਪਿਤਾ ਦਾ ਨਾਮ ਰਾਜ ਕੁਮਾਰ।
ਰਾਜਕੁਮਾਰ।
ਆਓ।
ਤੁਹਾਡੀ ਮਾਤਾ ਜੀ ਦਾ ਕੀ ਨਾਂ?
ਮਗਾ ਨਾਮ ਹੈ ਨਿਰਮਲ ਦੇਵੀ।
ਨਿਰਮਲਾ ਦੇਵੀ।
ਹਾਂ।
ਠੀਕ ਆ। ਤੇ ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਅਸੀਂ ਛੇਤੀ ਆਈ ਲੈ ਵਾਲਿਆ।
ਕਿੱਥੋਂ ਦੇ?
ਚਰਚੀ ਜਾਈ ਇਹ ਪਾਪਾ ਕੇ ਇੱਕ ਪੁਰਖਾ ਤੇ ਇਹ ਭਾਰਤ ਦੀ।
ਛਿੰਦੇ ਬਾਬੇ, ਪੈਰਾਂ 'ਚ ਕੀੜੇ ਕਿਵੇਂ ਪੈ ਗਏ?
ਇੱਥੇ ਪੈ ਗਏ।
ਆ ਰਿਹਾ ਸਾਰਾ ਪੈਰ ਗਲੇ ਪਏ ਆ।
ਆਪੇ ਠੀਕ ਹੋ ਜਾਣਗੇ।
ਨਹੀਂ ਯਾਰ ਬਾਪੂ, ਦੇਖ ਕੀ ਹਾਲ ਹੋਇਆ ਪਿਆ। ਇਹ ਕਿੱਥੇ ਪਏ ਸੀ ਪ੍ਰਿੰਸ ਵੀਰੇ ਉੱਥੇ?
ਹਾਂ।
ਇਹ ਪਏ ਸੀ ਅੰਮ੍ਰਿਤਸਰ, ਦਰਬਾਰ ਸਾਹਿਬ ਦੀ ਜਿਹੜੀ ਆਟਾ ਮੰਡੀ ਵਾਲਾ ਪਾਸਾ ਨਾ, ਅਗਲੇ ਬੰਨੇ ਗੁਰੂ ਵਿਹਾਰ ਆ, ਸੁਨਿਆਰਿਆਂ ਦਾ ਇਲਾਕਾ ਹੈ, ਕਮਰਸ਼ੀਅਲ ਮਾਰਕੀਟ ਆ, ਜਮਾਦਾਰ ਦੀ ਹਵੇਲੀ ਆ, ਮਹਿੰਦਰ ਸਿੰਘ ਚੈਨਾ ਵਾਲਾ ਵੱਜਦਾ ਹੈ, ਉਹਦੇ ਅਗਲੇ ਬੰਨੇ ਜਾ ਕੇ ਮੰਦਰ ਆ ਭੋਲੇਨਾਥ ਦਾ, ਬਗੀਚੀ ਵੱਜਦੀ ਆ, ਮੰਦਰ ਦੇ ਬਿਲਕੁਲ ਸਾਹਮਣੇ ਪਏ, ਗੇਟ ਦੇ ਸਾਹਮਣੇ
ਹਾਂ। ਹੂੰ ਹੂੰ ਹੂੰ
ਉਹ ਭਾਈ
ਬਹੁਤ ਵੱਡਾ ਮੰਦਰ।
ਕਿੰਨੇ ਕੁ ਟਾਈਮ ਤੋਂ ਪਏ?
ਇਹ ਦੋ ਸਾਲਾਂ ਤੋਂ ਉਸੇ ਥੜੇ ਤੇ ਪਏ ਆ, ਦੋ ਸਾਲ ਤੋਂ ਪੂਰੇ ਮੁਹੱਲੇ ਵਾਲਿਆਂ ਦੇ
ਦੋ ਸਾਲਾਂ ਤੋਂ ਇੱਕੋ ਥੜੇ ਤੋਂ।
ਪਿਆ ਦੋ ਸਾਲ ਦੁਨੀਆ ਵਿੱਚ ਖੁਸ਼ੀ ਹੈ।
ਗਾਲਾਂ ਨਹੀਂ ਕੱਢਣੀਆਂ ਬਾਪੂ, ਗਾਲਾਂ ਨਹੀਂ ਕੱਢ ਗਾਲਾਂ ਨਹੀਂ ਕੱਢਣੀਆਂ ਬਾਪੂ, ਨਾ ਸ਼ਿੰਦੇ ਬਾਈ, ਗਾਲਾਂ ਨਹੀਂ ਕੱਢਣੀਆਂ ਦੇ, ਸਿਆਣਾ ਬੰਦਾ ਹੁਣ ਤੂੰ ਬਾਪੂ।
ਹਾਂ, ਮੈਂ ਮੇਰੇ ਬੱਚੇ ਘਰ ਉਡੀਕਦੇ ਨੇ।
ਬਾਪੂ ਗਾਲਾਂ ਨਹੀਂ, ਦੋ ਸਾਲਾਂ ਤੋਂ ਤੂੰ ਉੱਥੇ ਥੜੇ ਤੇ ਪਿਆ, ਕੋਈ ਕੋਈ ਆਇਆ ਬੱਚਾ?
ਅਵੇ ਦੋ ਸਾਲ ਦਾ ਪਿਆ ਹੈ।
ਕੋਈ ਆਇਆ ਬੱਚਾ ਲੈਣ, ਮਿਲਣ ਆਇਆ ਕੋਈ ਕਦੇ?
ਆਹੋ ਆਹੋ, ਆਉਂਦੇ ਆ।
ਦੇਖ ਬਾਪੂ ਕੀ ਹਾਲ ਹੋਇਆ ਪਿਆ ਤੇਰਾ ਹੁਣ।
ਕੱਬੇ ਮਾਰਦੇ।
ਹੁਣ ਤੈਨੂੰ ਹਸਪਤਾਲ ਦਾਖਲ ਕਰਾਉਣ ਲੱਗੇ ਆ ਬਾਪੂ ਅਸੀਂ।
ਮੈਂ ਮੈਂ ਨਹੀਂ ਦਾ
ਨਹੀਂ ਹੋਣਾ ਵਾ, ਕਿਉਂ ਨਹੀਂ ਹੋਣਾ ਦਾਖਲ ਮੇਰੇ ਪਿਓ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤਾਂ ਮੈਂ ਲੱਗ ਪਏ
ਗੁਰੂ ਰਾਮਦਾਸ ਦੇ ਨਗਰ ਚੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਅੱਜ ਬਾਪੂ ਸ਼ਿੰਦੇ ਦੀ ਸੇਵਾ ਕਰਨ ਦਾ ਮੌਕਾ ਮਿਲਿਆ।
ਨਾ ਕਿਸੇ ਕੋਲ
ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ ਬਾਪੂ ਦੇ ਪੈਰਾਂ ਚੋਂ ਖੂਨ ਕਿਵੇਂ ਚੋਈ ਜਾਂਦਾ, ਮੱਖੀਆਂ ਕਿਵੇਂ ਬੈਠੀਆਂ।
ਉਹ ਪਿਆਰ ਦੇ
ਵੀਡੀਓ ਜਿਹੜੀ ਵੀਰੇ ਨੇ ਭੇਜੀ ਸੀ ਉਹ 'ਚ ਕੀੜੇ ਕਿਵੇਂ ਪਏ ਹੋਏ ਸੀਗੇ।
ਉੱਥੇ ਬਹਿਣ ਦੇ ਕੀ ਬੈਠੇ ਅਵੇ
ਇਹ ਪ੍ਰਿੰਸ ਵੀ ਸੱਚੇ ਪਾਤਸ਼ਾਹ ਨੇ ਡਿਊਟੀ ਲਾਈ ਹੋਈ ਆ। ਗੁਰੂ ਰਾਮਦਾਸ ਦੇ ਨਗਰ ਚੋਂ ਕਿੰਨੀਆਂ ਹੀ ਸੇਵਾਵਾਂ ਸਾਨੂੰ ਮਿਲਦੀਆਂ ਜਿਹੜੀਆਂ ਉਹ ਪ੍ਰਿੰਸ ਵੀਰ ਸਾਡੇ ਕੋਲ ਇੱਥੇ ਪਹੁੰਚਦਾ ਕਰਕੇ ਜਾਂਦਾ।
ਹਾਂ, ਨਹੀਂ ਤੂੰ ਬੱਚਾ ਦੇ
ਬਾਪੂ ਗਾਲਾਂ ਕੱਢੀ ਜਾਂਦਾ, ਬਾਪੂ ਬਹੁਤ ਮੰਦੇ ਸ਼ਬਦ ਬੋਲ ਰਿਹਾ।
ਬੰਦੇ
ਬਾਪੂ ਨੂੰ ਦੋ ਸਾਲ ਹੋ ਗਏ ਸੀ ਉੱਥੇ ਭੋਲੇ ਸ਼ੰਕਰ ਦੇ ਮੰਦਿਰ ਦੇ ਬਾਹਰ ਥੜੇ ਤੇ ਪਏ ਨੂੰ, ਦੋ ਸਾਲ ਹੋ ਗਏ ਸੀ ਇੱਕੋ ਥਾਂ ਤੇ ਪਏ ਨੂੰ।
ਦੋ ਸਾਲ ਚਾਰ ਸਾਲ ਹੀ ਹੋ ਗਏ ਆ, ਦੋ ਸਾਲ ਨਹੀਂ ਹੋਏ।
ਔਰ ਮੁਹੱਲੇ ਦੇ ਲੋਕ, ਆਸੇ-ਪਾਸੇ ਦੇ ਲੋਕ ਬਿਆਨ ਕਰਦੇ ਸੀ ਵੀ ਇਹ ਇਸੇ ਤਰ੍ਹਾਂ ਹੀ ਰਹਿੰਦਾ ਇੱਥੇ,
ਮਲੇ ਲੋ ਰਾਮ ਰਾਮ
ਗਾਲਾਂ ਕੱਢਦਾ।
ਨਹਾਉਣ ਧੋਣ ਨੂੰ, ਖਾਣ ਪੀਣ ਨੂੰ ਜੋ ਮਿਲ ਗਿਆ, ਨਹਾਤਿਆਂ ਧੋਤਿਆਂ ਨੂੰ ਤਾਂ ਪਤਾ ਹੀ ਨਹੀਂ ਸਮਾਂ ਕਿੰਨਾ ਹੋ ਗਿਆ।
ਫੁੱਟੀ ਗੱਡੀ, ਰਾਮ ਫੁੱਟੀ ਗੱਡੀ
ਬਸ ਗੰਦੀਆਂ ਗਾਲਾਂ ਕੱਢੀ ਜਾਂਦਾ ਬਾਪੂ, ਇੰਨੇ ਅਪਸ਼ਬਦ ਬੋਲਦਾ, ਕੋਈ ਇਹਦੇ ਨੇੜੇ ਨਹੀਂ ਜਾਂਦਾ।
ਕਿੰਨਾ ਸਮਾਂ ਹੋ ਗਿਆ। ਉਹ ਗੱਡੀ ਰਾਤ
ਹੁਣ ਪੈਰ ਗਲ ਗਏ, ਕੀੜੇ ਪੈ ਗਏ। ਨਾ ਤਾਂ ਬਾਪੂ ਚਾਹੁੰਦਾ ਮੇਰੇ ਕੋਈ ਪੱਟੀ ਕਰੇ, ਨਾ ਮੈਂ ਕੋਈ ਹਸਪਤਾਲ ਜਾਣਾ, ਨਾ ਮੇਰੇ ਕੋਈ ਨੇੜੇ ਲਾਗੇ ਲੱਗੇ।
ਆ
ਪਰ ਧੰਨਵਾਦ ਆ ਵੀਰ ਹੁਣੀ ਗਾਲਾਂ ਖਾਂਦੇ ਅੱਜ ਇੱਥੇ ਲੈ ਕੇ ਆਏ ਨੇ ਬਾਪੂ ਜੀ ਨੂੰ।
ਆਪੇ ਡਾਕਟਰ ਕਰ ਦੇਗਾ। ਮੈਂ ਨਹੀਂ ਆਇਆ, ਚੁੱਕ ਕੇ ਜ਼ਬਰਦਸਤੀ ਲੈ
ਪ੍ਰਿੰਸ ਵੀਰ ਸਿੰਘ ਸਾਡਾ, ਤੇ ਵੀਰ ਜੀ ਤੁਹਾਡਾ ਕੀ ਨਾਂ?
ਹਰਦੀਪ
ਹਰਦੀਪ ਸਿੰਘ।
ਜ਼ਬਰਦਸਤੀ ਕਰਦੇ ਕੀ ਕਹੋ
ਤੇ ਇਹ ਵੀਰ ਹੁਣੀ ਗੁਰੂ ਰਾਮਦਾਸ ਦੇ ਘਰੋਂ ਬਾਪੂ ਜੀ ਦੀ ਸੇਵਾ ਲੈ ਕੇ ਆਏ ਨੇ।
ਨਹੀਂ।
ਅਰਦਾਸ ਕਰਿਓ ਬਾਪੂ ਸ਼ਿੰਦਾ ਸਿੰਘ, ਬਾਪੂ ਸ਼ਿੰਦਾ ਦੱਸਦਾ ਨਾਮ ਆਪਣਾ, ਤੇ ਸ਼ਿੰਦਾ ਬਾਪੂ ਆਪਣਾ ਪਿੰਡ ਅਟਾਰੀ ਦੱਸਦਾ ਵਾ, ਆਪਣੇ ਪਿਤਾ ਦਾ ਨਾਮ ਰਾਜ ਕੁਮਾਰ ਦੱਸਦਾ ਬਾਪੂ।
ਆ ਛਿੰਦੇ ਨੂੰ ਅਕਲ ਆਪੇ ਸਾਥ। ਉਹ ਮੈਂ ਫੜਾ
ਤੇ ਜੇ ਬਾਪੂ ਜੀ ਨੂੰ ਕੋਈ ਪਛਾਣਦਾ ਜਾਣਦਾ ਸਾਡੇ ਨਾਲ ਸੰਪਰਕ ਵੀ ਕਰਿਓ ਜਰੂਰ।
ਉਹ ਪਠਾ ਮੈਨੂੰ ਉੱਥੇ ਆ
ਤੇ ਬਾਪੂ ਜੀ ਦਾ ਚਿਹਰਾ ਜਰੂਰ ਤੁਸੀਂ ਧਿਆਨ ਨਾਲ ਦੇਖ ਲਵੋ। ਬਾਪੂ ਪੰਜਾਬੀ ਬੋਲਦਾ ਵਾ। ਭੈਣ ਭਰਾ ਬੱਚੇ, ਬਾਪੂ ਦੱਸਦਾ ਮੇਰੇ ਇੱਕ ਬੇਟਾ ਵੀ ਆ। ਜੇ ਸਾਡੀ ਕੋਈ ਵੀਡੀਓ ਦੇਖਦਾ ਸਾਡੇ ਇਹਨਾਂ ਨੰਬਰਾਂ ਤੇ ਸੰਪਰਕ ਜ਼ਰੂਰ ਕਰੋ। ਅਸੀਂ ਤੁਹਾਨੂੰ ਇਹ ਨਹੀਂ ਕਹਾਂਗੇ ਤੁਸੀਂ ਇਹਨੂੰ ਲੈ ਜਾਓ ਜਾਂ ਇਹਦਾ ਇਲਾਜ ਕਰਾਓ, ਬਸ ਸਿਰਫ ਆ ਕੇ ਮਿਲ ਜਾਓ ਇੱਕ ਵਾਰ।
ਚੱਲ
ਘੱਟੋ ਘੱਟ ਇਹ ਹੋ ਜਾਵੇ ਕਨਫਰਮ ਵੀ ਬਾਪੂ ਦਾ ਕੋਈ ਆਪਣਾ ਹੈਗਾ, ਤੇ ਬਾਪੂ ਨੂੰ ਵੀ ਥੋੜਾ ਹੌਸਲਾ ਮਿਲ ਜਾਵੇ ਵੀ ਮੇਰਾ ਕੋਈ ਮਗਰ ਆਇਆ।
ਬਾਈ ਜੀ, ਬਾਪੂ ਦਾ ਨਾ ਵਿਆਹ ਨਹੀਂ ਹੋਇਆ, ਵਿਆਹ ਨਹੀਂ ਹੋਇਆ ਮੁਹੱਲੇ ਵਾਲੇ ਕਹਿੰਦੇ।
ਹਾਂਜੀ,
ਉਹ ਮੈਂ ਦੇਖੀ
ਅੱਛਾ ਜੀ, ਹਾਂਜੀ,
ਇਹਦਾ ਭਰਾ ਆ, ਉਹਦੇ ਬੱਚੇ ਆ, ਇਹਦੇ ਭਤੀਜੇ ਆ, ਤੇ ਇਹਦਾ ਘਰ ਵੀ ਉੱਥੇ ਹੀ ਆ।
ਤੈਨੂੰ ਪਤਾ
ਤੇ ਜੋ ਮੁਹੱਲੇ ਵਾਲੇ ਕਹਿਣ ਮੁਤਾਬਕ ਆ ਕਿ ਸਾਰਾ ਮਸਲਾ ਹੈਗਾ ਆ ਜਾਇਦਾਦ ਦਾ, ਇਹ ਮਰੇ ਸਭ ਕੁਝ।
ਅੱਛਾ ਜੀ। ਉਹ ਕਿੱਥੇ ਆ ਘਰ? ਇਧਰ ਨੂੰ ਹੋ ਜਾਓ।
ਘਰ ਜਿੱਥੇ ਪਿਆ ਨਾ, ਉਹਦੇ ਅਗਲੇ ਬੰਨੇ ਗਲੀ 'ਚ ਕਹਿੰਦੇ ਘਰ ਆ ਇਹਦਾ।
ਹਾਂ,
ਇਹਨੂੰ ਕੋਈ ਸਾਂਭਣ ਵਾਲਾ ਨਹੀਂ, ਕੋਈ ਪੁੱਛਣ ਵਾਲਾ ਨਹੀਂ ਹੈਗਾ।
ਤੈਨੂੰ ਸਮਝ ਲੱਗਾ
ਇਹ ਦੋ ਸਾਲ ਹੋ ਗਏ ਉੱਥੇ ਪਿਆ।
ਨਹੀਂ ਫਿਰ ਉਹਨਾਂ ਦੇ ਘਰੇ ਨਹੀਂ ਗਏ ਤੁਸੀਂ? ਘਰ ਨਹੀਂ ਗਏ ਫਿਰ ਤੁਸੀਂ ਇਹਨਾਂ ਦੇ?
ਜਾਨੀ ਨਾ
ਨਾ ਜੀ, ਘਰ ਦੱਸਦੇ ਨਹੀਂ ਕਿੱਥੇ ਗਿਆ, ਘਰ ਬੰਦ ਆ।
ਜਾਣਾ ਤਾਂ ਸੀ ਫਿਰ ਪਤਾ ਕਰ। ਨਹੀਂ, ਮਹੱਲੇ ਵਾਲੇ ਦੱਸ ਦਿੰਦੇ। ਅੱਛਾ।
ਉਹਨਾਂ ਨੇ ਇੱਥੇ ਸੁੱਟਿਆ ਇਹਨੂੰ, ਕੋਈ ਪੁੱਛਣ ਵਾਲਾ ਗਿੱਛਣ ਵਾਲਾ ਹੀ ਨਹੀਂ ਹੈਗਾ। ਉਹ ਕੋਈ ਇਹਨੂੰ ਰੋਟੀ ਦੇਣ ਵੀ ਨਹੀਂ ਆਉਂਦਾ।
ਮੈਨੂੰ ਜੈ ਪਾ ਕੇ ਦੋਈ
ਉਹ ਸਾਹਮਣੇ ਮੰਦਰ 'ਚ ਕੋਈ ਆਉਂਦਾ ਹੈ, ਬਿਸਕੁਟ ਦਾ ਪੈਕਟ ਦੇ ਗਿਆ, ਚਾਹ ਦੇ ਗਿਆ।
ਨਾ ਉਹ
ਜੋ ਉੱਥੇ ਜਿਹੜਾ ਪ੍ਰਸ਼ਾਦ ਚੜਿਆ, ਇਹ
ਬਾਪੂ, ਗਾਲਾਂ ਨਹੀਂ ਕੱਢਣੀਆਂ,
ਮੈਂ।
ਚੜਿਆ, ਤੇ ਉਹ ਕਹਿੰਦੇ ਸਵੇਰੇ ਸੰਗਤ ਨੇ ਮੰਦਰ ਆਉਣਾ ਹੁੰਦਾ ਹੈ ਤੇ ਸਵੇਰੇ ਸਵੇਰੇ ਹੀ ਬਾਪੂ ਆਪ ਦਾ ਲਾ ਕੇ ਬਹਿ ਜਾਂਦਾ।
ਗਾਲਾਂ ਕੱਢ।
ਤੇ ਉਹ ਜਨਾਨੀਆਂ ਆਉਂਦੀਆਂ, ਸੰਗਤ ਬੜੀ ਪਰੇਸ਼ਾਨ ਹੁੰਦੀ ਆ, ਸਾਰੀ ਰਾਤ ਵੀ ਗਾਲਾਂ ਕੱਢਦਾ ਰਹਿੰਦਾ।
ਹੂੰ। ਅੱਛਾ ਜੀ।